ਦੇਖੋ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਆਦੇਸ਼ ਹੋਇਆ ਸੀ ਕਿ ਸਾਰੇ ਪੰਜਾਬ ਦੇ ਵਿੱਚ ਜਿਹੜੇ ਜਿਹੜੇ ਹਲਕੇ ਦੇ ਡੀਐਸਪੀ ਉਹਨਾਂ ਦੇ ਸਾਹਮਣੇ ਪ੍ਰੋਟੈਸਟ ਔਰ ਧਰਨੇ ਲਾਏ ਜਾਣ, ਤਾਂ ਕਿ ਪੰਜਾਬ ਦੇ ਜਿਹੜੇ ਤੁਹਾਨੂੰ ਪਤਾ ਕਿ ਲਾਅ ਐਂਡ ਦੀ ਸਥਿਤੀ ਇਨਮੇ ਵਿਗੜਦੀ ਜਾ ਰਹੀ ਹੈ। ਲੋਕ ਰਾਤ ਨੂੰ ਕੰਮਾਂ ਤੋਂ ਆਉਂਦੇ, ਰਾਤਾਂ ਲੁੱਟਿਆ ਜਾਂਦਾ, ਸਰੇਆਮ ਕਿਰਪਾਨਾਂ ਗੋਲੀਆਂ ਮਾਰੀਆਂ ਜਾਂਦੀਆਂ। ਪੰਜਾਬ ਦੇ ਹਾਲਾਤ ਦਿਨ ਦਿਨ ਵਿਗੜਦੇ ਜਾ ਰਹੇ ਨੇ। ਸੋ ਇਹ ਸੁੱਤੀ ਪਈ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਦਾ ਇਹ ਪ੍ਰੋਟੈਸਟ ਧਰਨਾ ਰੱਖਿਆ ਗਿਆ।
ਔਰ ਤੁਸੀਂ ਦੇਖੋਗੇ ਲੁਧਿਆਣੇ ਸ਼ਹਿਰ 'ਚ, ਪੰਜਾਬ 'ਚ ਕਿੱਦਾਂ ਡਕੈਤੀਆਂ, ਕਿੱਦਾਂ ਲੁੱਟਾਂ ਖੋਹਾਂ, ਕਿੱਦਾਂ ਕਾਨੂੰਨ ਦੀ ਵਿਵਸਥਾ ਵਿਗੜੀ ਹੋਈ ਹੈ, ਜਿੱਥੇ ਕਿ ਪੰਜਾਬ ਸਰਕਾਰ ਦੇ ਹੱਥ 'ਚ ਹੀ ਕੁਛ ਹੈ ਨਹੀਂ। ਅੱਜ ਜਿਹੜੀ ਸਰਕਾਰ, ਮੌਜੂਦਾ ਸਰਕਾਰ ਆ, ਅਨਮੈਚਿਓਰਟੀ ਵਾਲੀ ਸਰਕਾਰ ਆ, ਉਹਨਾਂ ਨੂੰ ਪਤਾ ਹੀ ਨਹੀਂ। ਅੱਜ ਤੁਸੀਂ ਦੇਖੋਗੇ ਦਿਹਾਤੀ ਏਰੀਆ 'ਚ, ਆਪਣੇ ਇੰਡਸਟਰੀ ਵਾਲਿਆਂ 'ਚ ਫਰੋਤੀਆਂ ਕਿੰਨੀਆਂ ਮੰਗੀਆਂ ਜਾ ਰਹੀਆਂ ਨੇ, ਉਹਦੇ ਤੇ ਕੋਈ ਐਕਸ਼ਨ ਰਿਐਕਸ਼ਨ ਨਹੀਂ। ਲੁੱਟਾਂ ਖੋਹਾਂ, ਕੋਈ ਬੰਦਾ ਸੇਫ ਨਹੀਂ, ਕੋਈ ਆਪਣੇ ਮਾਂ ਭੈਣ ਸੇਫ ਨਹੀਂ।
ਕਾਂਗਰਸ ਪਾਰਟੀ ਵੱਲੋਂ ਪੰਜਾਬ ਦੀ ਵਿਗੜੀ ਕਾਨੂੰਨ ਵਿਵਸਥਾ ਦੇ ਖਿਲਾਫ ਰੋਸ ਪ੍ਰਗਟਾਵਾ ਕਰਦੇ ਹੋਏ ਲੁਧਿਆਣਾ ਵਿੱਚ ਏਸੀਪੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਸਾਬਕਾ ਐਮਐਲਏ ਸੁਰਿੰਦਰ ਡਾਵਰ ਦੀ ਅਗਵਾਈ ਹੇਠ ਏਸੀਪੀ ਲੁਧਿਆਣਾ ਸੈਂਟਰ ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਵੱਡੀ ਗਿਣਤੀ ਵਿੱਚ ਇਕੱਠੇ ਹੋਏ ਕਾਂਗਰਸ ਵਰਕਰਾਂ ਨੇ ਸੂਬਾ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਕਾਂਗਰਸ ਆਗੂ ਨੇ ਆਰੋਪ ਲਾਇਆ ਕਿ ਸੂਬੇ ਅੰਦਰ ਕਾਨੂੰਨ ਵਿਵਸਥਾ ਦੀ ਸਥਿਤੀ ਬਹੁਤ ਮਾੜੇ ਹਾਲਾਤ ਵਿੱਚ ਪਹੁੰਚ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਪੂਰੀ ਤਰ੍ਹਾਂ ਫੇਲ ਸਾਬਤ ਹੋ ਚੁੱਕੀ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਕਾਂਗਰਸ ਪਾਰਟੀ ਵੱਲੋਂ ਸੜਕ ਤੇ ਉਤਰ ਕੇ ਲੋਕਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਜਾਵੇਗੀ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਲੋਕਾਂ ਵੱਲੋਂ ਹੋਰ ਕੀ ਕਿਹਾ ਗਿਆ।
ਦੇਖੋ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਆਦੇਸ਼ ਹੋਇਆ ਸੀ ਕਿ ਸਾਰੇ ਪੰਜਾਬ ਦੇ ਵਿੱਚ ਜਿਹੜੇ ਜਿਹੜੇ ਹਲਕੇ ਦੇ ਡੀਐਸਪੀ ਉਹਨਾਂ ਦੇ ਸਾਹਮਣੇ ਪ੍ਰੋਟੈਸਟ ਔਰ ਧਰਨੇ ਲਾਏ ਜਾਣ, ਤਾਂ ਕਿ ਪੰਜਾਬ ਦੇ ਜਿਹੜੇ ਤੁਹਾਨੂੰ ਪਤਾ ਕਿ ਲਾਅ ਐਂਡ ਦੀ ਸਥਿਤੀ ਇਨਮੇ ਵਿਗੜਦੀ ਜਾ ਰਹੀ ਹੈ। ਲੋਕ ਰਾਤ ਨੂੰ ਕੰਮਾਂ ਤੋਂ ਆਉਂਦੇ, ਰਾਤਾਂ ਲੁੱਟਿਆ ਜਾਂਦਾ, ਸਰੇਆਮ ਕਿਰਪਾਨਾਂ ਗੋਲੀਆਂ ਮਾਰੀਆਂ ਜਾਂਦੀਆਂ। ਪੰਜਾਬ ਦੇ ਹਾਲਾਤ ਦਿਨ ਬ ਦਿਨ ਵਿਗੜਦੇ ਜਾ ਰਹੇ ਨੇ। ਸੋ ਇਹ ਸੁੱਤੀ ਪਈ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਦਾ ਇਹ ਪ੍ਰੋਟੈਸਟ ਧਰਨਾ ਰੱਖਿਆ ਗਿਆ। ਔਰ ਲੋਕਾਂ 'ਚ ਤੁਸੀਂ ਦੇਖੋ ਕਿਵੇਂ ਉਤਸ਼ਾਹ ਆ, ਕਿਵੇਂ ਸ਼ਹਿਰ ਦੇ ਲੋਕ ਅੱਜ ਹੁੰਮ ਹੁਮਾ ਕੇ ਇਹਦੇ ਵਿੱਚ ਪਹੁੰਚ ਰਹੇ ਨੇ। ਸੋ ਅਸੀਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਦੀ ਲਾਅ ਐਂਡ ਆਰਡਰ ਸਥਿਤੀ ਨੂੰ ਠੀਕ ਕਰੋ। ਲੋਕ ਤੁਹਾਨੂੰ ਚੁਣ ਕੇ ਲਿਆਏ ਨੇ, ਤੁਹਾਨੂੰ ਫਤਵਾ ਦਿੱਤਾ, ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ ਤੇ ਲੋਕਾਂ ਦਾ ਜਿਹੜਾ ਇਹ ਮਨੋਬਲ ਗਿਰਨਾ ਨਹੀਂ ਚਾਹੀਦਾ। ਅੱਜ ਲੋਕ ਜਿਹੜੀ ਇੰਡਸਟਰੀ ਹੈ ਪੰਜਾਬ ਚੋਂ ਛੱਡ ਕੇ ਬਾਹਰ ਜਾ ਰਹੀ ਹੈ। ਸੋ ਇਹ ਲੋਕਾਂ ਦੇ ਵਿੱਚ ਇਹ ਜਿਹੜੀ ਬਹਾਲੀ ਹੋਣੀ ਚਾਹੀਦੀ ਹੈ ਕਿ ਲੋਕਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ ਸਰਕਾਰ ਤੇ, ਇਸ ਦੇ ਲਈ ਸਰਕਾਰ ਦੇ ਲਈ ਅਸੀਂ ਧਰਨਾ ਰੱਖਿਆ।
ਸਰ, ਇਹ ਧਰਨਾ ਇੱਕੋ ਥਾਂ ਤੇ ਲੱਗਿਆ ਹੈ, ਜਿੰਨੇ ਏਸੀਪੀ ਸਾਰਿਆਂ ਦੇ ਦਫ਼ਤਰ?
ਦੇਖੋ, ਜਿੰਨੇ ਵੀ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਹਲਕੇ ਨੇ, ਜਿਹੜੇ ਜਿਹੜੇ ਹਲਕੇ ਦੇ ਵਿੱਚ ਜਿਹੜਾ ਡੀਐਸਪੀ ਪੈਂਦਾ, ਜੇ ਸੈਂਟਰਲ ਹਲਕੇ ਦਾ ਇਹ ਪੈਂਦਾ, ਅਸੀਂ ਇੱਥੇ ਲਾਇਆ। ਇਸ ਤਰ੍ਹਾਂ ਨੌਰਥ ਵਾਲੇ, ਈਸਟ ਵਾਲੇ ਸਾਰਿਆਂ ਨੇ ਆਪਣੇ ਆਪਣੇ ਹਲਕਿਆਂ ਵਿੱਚ ਧਰਨੇ ਲਾਏ ਨੇ। ਸੋ ਧਰਨਾ ਲਾਉਣ ਦਾ ਮਤਲਬ ਇਹੀ ਹੈ ਸੁੱਤੀ ਜਗਾਉਣ ਨੂੰ, ਸਰਕਾਰ ਨੂੰ ਜਗਾਉਣ ਵਾਸਤੇ।
ਤੁਹਾਨੂੰ ਕੀ ਲੱਗਦਾ ਹੈ ਕਿ ਵਿਧਾਇਕਾਂ ਤੇ ਜਾਂ ਹਾਈ ਪ੍ਰੋਫਾਈਲ ਲੋਕਾਂ ਤੇ ਹਮਲੇ ਹੋ ਰਹੇ ਨੇ, ਅਟੈਕ ਹੋ ਰਹੇ ਨੇ, ਕਿ ਸਰਕਾਰ ਕਿਉਂ ਫੇਲ ਕਿਉਂ ਸਾਬਤ ਹੋ ਰਹੀ ਹੈ?
ਦੇਖੋ, ਇਕੱਲੇ ਵਿਧਾਇਕਾਂ ਤੇ ਉਹਨਾਂ ਤੋਂ ਨਹੀਂ, ਆਮ ਆਦਮੀ ਜਿਹੜਾ ਨਾ ਉਹਦੇ ਤੇ ਵੀ ਹਮਲੇ ਹੋ ਰਹੇ ਨੇ। ਤੁਸੀਂ ਦੇਖੋ, ਕਦੇ ਕਿਸੇ ਦੀ ਕੋਠੀ 'ਚ ਵੜ ਕੇ ਕੋਈ ਲੁਟੇਰੇ ਆ ਰਹੇ ਨੇ, ਕੋਈ ਕੁਛ ਆ ਰਿਹਾ। ਇਹਦੇ 'ਚ ਲੋਕਾਂ 'ਚ ਡਰ ਤੇ ਭੈ ਦਾ ਮਾਹੌਲ ਬਣਿਆ। ਇਸ ਨੂੰ ਦੂਰ ਕਰਨ ਲਈ ਸਰਕਾਰ ਨੂੰ ਸਖਤ ਕਦਮ ਉਠਾਉਣ ਦੀ ਲੋੜ ਹੈ।
ਪਾਰਟੀ ਦੀ ਹੁਣ ਅਗਲੀ ਕੀ ਰਣਨੀਤੀ ਰਹੇਗੀ ਜੀ?
ਜੋ ਪਗਲੀ ਜੋ ਪਾਰਟੀ ਦਾ ਪ੍ਰੋਗਰਾਮ ਸਾਨੂੰ ਰਾਜਾ ਵੜਿੰਗ ਜੀ, ਸਾਡੇ ਪੰਜਾਬ ਕਾਂਗਰਸ ਦੇ ਅਧਿਅਕਸ਼ ਨੇ, ਉਹਨਾਂ ਦਾ ਆਦੇਸ਼ ਜੋ ਵੀ ਸਾਨੂੰ ਆਂਦਾ, ਉਹਨਾਂ ਦੇ ਆਦੇਸ਼ ਤੇ ਹੀ ਧਰਨਾ ਲਾਇਆ ਗਿਆ। ਰਾਤੀ ਉਹ ਲੁਧਿਆਣਾ ਵਿੱਚ ਆਏ ਹੋਏ ਸੀ, ਸੋ ਉਹਨਾਂ ਨੇ ਰਾਤੀ ਦੋ ਤਿੰਨ ਜਗ੍ਹਾ ਤੇ ਗਏ ਨੇ, ਦਰੇਸੀ ਵਿੱਚ ਵੀ ਗਏ ਨੇ, ਜਨਕਪੁਰੀ 'ਚ ਵੀ ਗਏ ਨੇ। ਉਹ ਲੋਕਾਂ ਨਾਲ ਜੁੜੇ ਨੇ, ਲੋਕਾਂ ਵਿੱਚ ਰਹਿ ਕੇ ਉਹ ਆਪਣਾ ਕੰਮ ਕਰ ਰਹੇ ਨੇ। ਜੋ ਸਾਡੀਆਂ ਡਿਊਟੀਆਂ ਲੱਗਦੀਆਂ, ਅਸੀਂ ਆਪਣਾ ਕੰਮ ਕਰ ਰਹੇ ਹਾਂ।
ਸਰ, ਇੱਕ ਪਾਸੇ ਤਾਂ ਸਰਕਾਰ ਆਪਣੇ ਆਪ ਨੂੰ ਆਮ ਲੋਕਾਂ ਦੀ ਸਰਕਾਰ ਕਹਿ ਰਹੀ ਹੈ, ਕੀ ਲੱਗ ਰਿਹਾ ਆਮ ਲੋਕਾਂ ਦੀ ਸੁਰੱਖਿਆ ਕਰਨ ਦੇ ਵਿੱਚ ਨਾਕਾਮ?
ਇਹ ਤਾਂ ਤੁਹਾਡੇ ਸਭ ਕੁਝ ਸਾਹਮਣੇ, ਇਸੇ ਕਰਕੇ ਤਾਂ ਧਰਨਾ ਲਾਇਆ। ਇਹਦਾ ਮਤਲਬ ਕੀ ਧਰਨਾ ਲਾਉਣ ਦਾ? ਕਿ ਲੋਕਾਂ ਦੇ ਵਿੱਚ ਜਿਹੜਾ ਇਹ ਵਿਸ਼ਵਾਸ ਦੀ ਬਹਾਲੀ ਨਹੀਂ ਹੈਗੀ, ਲੋਕਾਂ ਨੂੰ ਵਿਸ਼ਵਾਸ ਨਹੀਂ ਹੈ। ਵਿਸ਼ਵਾਸ ਦੀ ਬਹਾਲੀ ਕਰਨ ਲਈ ਇਹ ਸਰਕਾਰ ਨੂੰ ਅਸੀਂ ਸੁਚੇਤ ਕਰ ਰਹੇ ਹਾਂ।
ਤੁਸੀਂ ਦੇਖੋਗੇ ਸਾਰੇ ਹੀ ਜ਼ਿਲ੍ਹਿਆਂ 'ਚ, ਹਰ ਇੱਕ ਅਸੈਂਬਲੀ 'ਚ ਅਲੱਗ-ਅਲੱਗ ਏਸੀਪੀ ਦੇ ਦਫ਼ਤਰਾਂ ਦੇ ਬਾਹਰ ਸਾਰੀ ਕਾਂਗਰਸ ਪਾਰਟੀ ਨੇ ਧਰਨਾ ਪ੍ਰਦਰਸ਼ਨ ਕੀਤਾ। ਬਹੁਤ ਹੀ ਵੱਡੀ ਤਾਦਾਦ 'ਚ ਅੱਜ ਸਾਡੇ ਵਾਸਤੇ ਧਰਨਾ ਵੀ ਲੱਗਾ। ਔਰ ਤੁਸੀਂ ਦੇਖੋਗੇ ਲੁਧਿਆਣੇ ਸ਼ਹਿਰ 'ਚ, ਪੰਜਾਬ 'ਚ ਕਿੱਦਾਂ ਡਕੈਤੀਆਂ, ਕਿੱਦਾਂ ਲੁੱਟਾਂ ਖੋਹਾਂ, ਕਿੱਦਾਂ ਕਾਨੂੰਨ ਦੀ ਵਿਵਸਥਾ ਵਿਗੜੀ ਹੋਈ ਹੈ, ਜਿੱਥੇ ਕਿ ਪੰਜਾਬ ਸਰਕਾਰ ਦੇ ਹੱਥ 'ਚ ਹੀ ਕੁਛ ਹੈ ਨਹੀਂ। ਪੰਜਾਬ ਨੂੰ ਲੈ ਕੇ, ਕਾਨੂੰਨ ਨੂੰ ਲੈ ਕੇ ਕੋਈ ਲਾਅ ਐਂਡ ਆਰਡਰ ਸਭ ਸੁਸਤ।
ਤੁਹਾਨੂੰ ਲੱਗਦਾ ਹੈ ਕਿ ਕਿ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ, ਕਿਉਂਕਿ ਸਰਕਾਰ ਦਾਅਵੇ ਵੱਡੇ ਵੱਡੇ ਕਰ ਰਹੀ ਹੈ, ਕੀ ਕਮੀ ਰਹਿ ਗਈ ਇਹਨਾਂ ਦੇ, ਕਿੱਥੇ ਕਮੀਆਂ ਨੇ?
ਅਨਮੈਚਿਓਰਟੀ। ਅੱਜ ਜਿਹੜੀ ਸਰਕਾਰ, ਮੌਜੂਦਾ ਸਰਕਾਰ ਆ, ਅਨਮੈਚਿਓਰਟੀ ਵਾਲੀ ਸਰਕਾਰ ਆ, ਉਹਨਾਂ ਨੂੰ ਪਤਾ ਹੀ ਨਹੀਂ। ਅੱਜ ਤੁਸੀਂ ਦੇਖੋਗੇ ਦਿਹਾਤੀ ਏਰੀਆ 'ਚ, ਆਪਣੇ ਇੰਡਸਟਰੀ ਵਾਲਿਆਂ 'ਚ ਫਰੋਤੀਆਂ ਕਿੰਨੀਆਂ ਮੰਗੀਆਂ ਜਾ ਰਹੀਆਂ ਨੇ, ਉਹਦੇ ਤੇ ਕੋਈ ਐਕਸ਼ਨ ਰਿਐਕਸ਼ਨ ਨਹੀਂ। ਲੁੱਟਾਂ ਖੋਹਾਂ, ਕੋਈ ਬੰਦਾ ਸੇਫ ਨਹੀਂ, ਕੋਈ ਆਪਣੇ ਮਾਂ ਭੈਣ ਸੇਫ ਨਹੀਂ, ਜਿਹਦੇ ਤੇ ਅੱਜ ਕੱਲ੍ਹ ਕੋਈ ਐਕਸ਼ਨ ਨਹੀਂ, ਕੋਈ ਰਿਐਕਸ਼ਨ ਨਹੀਂ। ਪੁਲਿਸ ਵੀ ਆਪਣੀ, ਪ੍ਰਸ਼ਾਸਨ ਵੀ ਆਪਣਾ ਸੁੱਤਾ ਪਿਆ। ਕੋਈ ਉਹਦੇ ਤੇ ਬਸ ਇੱਕ ਪਰਚਾ ਦੇਤਾ, ਪਰਚਾ ਦੇ ਤਾ, ਇੱਕ ਛੋਟੀ ਜਿਹੀ ਪਰਚੇ ਦੀ ਧਾਰਾ ਲਾ ਕੇ ਲੋਕ ਜ਼ਮਾਨਤ ਤੇ ਬਾਹਰ ਆਉਂਦੇ ਆ, ਫਿਰ ਉੱਦਾਂ ਹੀ ਚੱਲ ਰਿਹਾ ਸਿਸਟਮ ਅੱਜ।
ਕੀ ਰਹੇਗੀ ਪਾਰਟੀ ਦੀ ਅਗਲੀ ਰਣਨੀਤੀ ਹੁਣ?
ਦੇਖੋ, ਅਸੀਂ ਸੜਕਾਂ ਤੇ ਉਤਰੇ ਹਾਂ, ਠੀਕ ਆ ਜੀ, ਆਪਣੀ ਓਪੋਜੀਸ਼ਨ 'ਚ ਹੋ ਕੇ ਵੀ ਅਸੀਂ ਪੂਰਾ ਲੋਕਾਂ ਦੇ ਨਾਲ ਖੜ੍ਹੇ ਹਾਂ, ਠੀਕ ਆ। ਜਿੱਥੇ ਸਾਡੀ ਲੋੜ ਪਈ ਅਸੀਂ ਉੱਥੇ ਧਰਨਾ ਪ੍ਰਦਰਸ਼ਨ ਕਰਾਂਗੇ।
ਕੀ ਨਾਮ ਹੈ?
ਕਾਇ
ਮੇਰਾ ਨਾਮ ਮੰਗਾ ਸ਼ਰਮਾ ਹੈ, ਵਾਰਡ ਸਤਵੰਜਾ ਤੋਂ ਆਇਆ ਵਾਂ, ਕਾਂਗਰਸ ਪਾਰਟੀ ਦਾ ਆਗੂ ਹਾਂ।
ਪ੍ਰਦਰਸ਼ਨ ਕੀਤਾ ਜਾ ਰਿਹਾ, ਕਾਰਨ ਕੀ ਹੈ?
ਇਹ ਕਾਨੂੰਨ ਵਿਵਸਥਾ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖੋ ਕਿੰਨਾ ਇਕੱਠ, ਕਿੱਥੋਂ ਕਿੱਥੋਂ ਲੋਕ ਇਕੱਠੇ ਹੋ ਕੇ ਆਏ ਨੇ ਤੇ ਸਾਰੇ ਜਣੇ ਕਾਨੂੰਨ ਦੀ ਜਿਹੜੀ ਵਿਵਸਥਾ ਉਹ ਖਰਾਬ ਹੋਈ ਹੋਈ ਹੈ, ਉਹਨੂੰ ਠੀਕ ਕਰਨਾ ਚਾਹੁੰਦੇ ਨੇ ਵੀ ਠੀਕ ਹੋਵੇ ਵਿਵਸਥਾ। ਵਿਵਸਥਾ ਬਹੁਤ ਬੁਰੀ ਚੱਲ ਰਹੀ ਹੈ। ਤੁਸੀਂ ਪ੍ਰੈਸ ਵਾਲੇ ਭਰਾ ਦੇਖਦੇ ਹੋ ਰੋਜ਼ ਕਿੰਨੀਆਂ ਲੁੱਟਾਂ ਖੋਹਾਂ ਹੋ ਰਹੀਆਂ, ਕਤਲੇਆਮ ਸ਼ਰੇਆਮ ਹੋ ਰਿਹਾ, ਰੋਡ ਦੇ ਉੱਪਰ ਖੂਨ ਵਹਿ ਰਿਹਾ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਸਾਡੇ ਸ਼ਹਿਰਾਂ 'ਚ ਇੱਦਾਂ ਦੇ ਮਾਹੌਲ ਪੈਦਾ ਹੋਵੇ। ਪੰਜਾਬ ਦੇ ਵਿੱਚ ਮਾਹੌਲ ਅੱਛਾ ਹੋਣਾ ਚਾਹੀਦਾ, ਅਮਨ ਸ਼ਾਂਤੀ ਕਾਨੂੰਨ ਕਾਇਮ ਹੋਣਾ ਚਾਹੀਦਾ ਵਾ।
ਬਦਲਾਅ ਦਾ ਵਾਅਦਾ ਕਰਕੇ ਸਰਕਾਰ ਆਈ ਸੀਗੀ, ਬਦਲਾਅ ਕਿਹੋ ਜਿਹਾ ਆ ਗਿਆ?
ਤੁਸੀਂ ਨਿਊਜ਼ ਪੇਪਰ ਦੇਖਦੇ ਹੀ ਹੋ ਜੀ, ਨਿਊਜ਼ ਬਦਲਾਅ ਤਾਂ ਹੋ ਗਿਆ, ਦੇਖੋ ਬਦਲਾਅ ਕਿੱਡਾ। ਇਹ ਤਾਂ ਅੱਜ ਇਲੈਕਸ਼ਨ ਕਰਾ ਦੇਣ, ਖਤਮ ਹੋ ਜਾਣਗੇ, ਤਿੰਨ ਨਹੀਂ ਆਣਗੇ।
ਤੁਹਾਨੂੰ ਕੀ ਲੱਗਦਾ ਹੈ ਹੁਣ ਪਾਰਟੀ ਕਿਹੋ ਜਿਹਾ ਸੰਘਰਸ਼ ਅਗਲਾ ਰਹੇਗਾ ਪਾਰਟੀ ਦਾ?
ਜੀ?
ਪਾਰਟੀ ਹੁਣ ਅਗਲੀ ਕੀ ਰਣਨੀਤੀ ਰਹੇਗੀ, ਕਿਹੋ ਜਿਹਾ ਅਗਲੇ ਕਦਮ ਰਹਿਣਗੇ ਪਾਰਟੀ ਦੇ?
ਅਸੀਂ ਜਿੱਥੇ ਕੋਈ ਗਲਤ ਹੋਏਗਾ, ਅਸੀਂ ਜਾ ਕੇ ਸਾਹਮਣੇ ਖੜ੍ਹ ਕੇ ਵਿਰੋਧ ਕਰਾਂਗੇ ਇਸ ਚੀਜ਼ ਦਾ। ਜਿੱਥੇ ਕੋਈ ਗਲਤ ਚੀਜ਼ ਹੋਏਗੀ, ਅਸੀਂ ਉਹਦਾ ਵਿਰੋਧ ਕਰਾਂਗੇ।
ਪ੍ਰਧਾਨ ਜੀ ਨੇ ਵੀ ਗੱਲ ਕਿਹਾ ਸੀ ਕਿ ਭਾਈ ਸਿਰਫ ਪਰਚੇ ਦਰਜ ਕਰਨਾ ਕੁਛ ਨਹੀਂ ਹੋਣਾ, ਸਮੱਸਿਆ ਦਾ ਹੱਲ ਵੀ ਹੋਣਾ ਚਾਹੀਦਾ ਹੈ।
ਪ੍ਰਧਾਨ ਜੀ ਨੇ ਤਾਂ ਬਿਲਕੁਲ ਠੀਕ ਗੱਲ ਕੀਤੀ ਹੈ ਵੀ ਤੁਸੀਂ ਮਸਲੇ ਦਾ ਹੱਲ ਵੀ ਕਰੋ। ਮਸਲੇ ਦਾ ਹੱਲ ਤਾਂ ਹੁੰਦਾ ਹੀ ਨਹੀਂ ਭਾਜੀ।
ਹਾਂ, ਨਸ਼ੇ ਦਾ।
ਤੁਸੀਂ ਨਸ਼ਾ ਦੇਖ ਲਓ, ਤੁਸੀਂ ਚੋਰੀ ਚਕਾਰੀ ਦੇਖ ਲਓ, ਕਿਸੇ ਥਾਣੇ 'ਤੇ ਜਾ ਕੇ ਦੇਖ ਲਓ, ਬਾਹਰ ਬੁਲਾਇਆ ਬੰਦਾ ਰੋਂਦਾ ਹੀ ਮਰ ਜਾਂਦਾ ਵਾ, ਉਹਦੀ ਐਫ ਆਈ ਆਰ ਦਰਜ ਹੀ ਨਹੀਂ ਹੁੰਦੀ।